ਸਾਰਾ ਕੁਝ ਖਾ ਪੀ ਕੇ ਦੋਰੇ ਹੱਲੇ ਤੇ ਆ ਗਏ ਮੁੰਡੇ, ਟਿੱਕੀਆਂ ਹੱਲ ਹੋ ਗਏ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ? Back to new vlog. ਤੇ ਅੱਜ ਦੇ ਵਲੌਗ ਦੀ ਸ਼ੁਰੂਆਤ, ਮੁੰਡੇ ਦੇਖੋ ਸਾਰੇ ਤਿਆਰ ਸ਼ਿਆਰ ਹੋ, ਗਲਤ ਹੁੰਦਾ, ਗਲਤ ਹੁੰਦਾ, ਤਿਆਰ ਸ਼ਿਆਰ ਹੋ ਗਏ, ਚੱਲੇ ਆ ਮਨਦੀਪ ਦੇ ਵਿਆਹ। ਇੱਥੇ ਖਲੋਤੇ ਆ ਗੁਰਦੁਆਰਾ ਸਾਹਿਬ ਲਾਗੇ, ਬਾਕੀ ਦੇਖੋ ਚੱਲਦੇ ਆ।
ਯਾਰ ਬਾਰੀਆਂ ਖੋਲ, ਮਰਨਾ ਥੋੜੀ ਆ।
ਆਹੋ ਯਾਰ,
ਉਹ ਅੱਗੇ ਬੈਠੇ ਆ ਇੱਥੇ।
ਪੁੱਜ ਗਿਆ ਜੋ ਕਿ ਪੈਲਸ ਦੇ ਲਾਗੇ। ਅੱਧੇ ਬੰਦੇ ਆਈ, ਅੱਧੇ ਬੰਦੇ। ਓਏ ਓਏ, ਐ ਸਾਹਮਣੇ ਪੈਲਸ ਆ। ਬਾਕੀ ਬਰਾਤ ਆਣੀ, ਅਸੀਂ ਪਹਿਲਾਂ ਹੀ ਪੁੱਜ ਗਏ
ਫੁੱਲ ਸੜ ਜਾਣੇ ਆ, ਫੁੱਲ ਸੜ ਜਾਣੇ ਸਾਲਿਆ।
ਹੈਂ।
ਅੱਗ ਲੱਗੀ ਸੱਤਵਾਂ ਖੜ, ਮੈਂ ਰਹਿ ਗਿਆ, ਮੈਂ ਵੀ ਰਹਿ ਗਿਆ ਫਿਰ ਇੱਕ।
ਓਏ
ਮੈਂ ਰਹਿ ਗਿਆ ਇੱਕ ਗੈਂਗਸਟਰ ਬਾਊ ਜੀ।
ਭਾਈ ਹੋ ਗਿਆ, ਇਹਨਾਂ ਦਾ ਕੰਮ ਔਖਾ ਹੀ, ਉਧਰ ਪਕੌੜੇ ਮੁੱਕ ਜਾਣੇ ਆ।
ਅਮਰੇ ਖਿੱਚ ਯਾਰ।
ਆਹ ਪੈਲਸ ਦੀ ਲੁੱਕ ਆ।
ਆਂਡਰੀ ਫੋਟੋ, ਆਂਡਰੀ ਫੋਟੋ, ਜੀਵਨ ਜੀਵਨ ਦੀ ਆਂਡਰੀ ਫੋਟੋ। ਚੱਲ ਚੱਲ ਚੱਲ।
ਬਸ ਠੀਕ ਆ, ਆਇਓ ਭਰਾ, ਆਇਓ।
ਭਾਈ ਪਕੌੜੇ ਖਾਣ ਲੱਗੇ ਹੁਣ ਅਸੀਂ।
ਚਲੋ ਚਲੋ ਚਲੋ।
ਚਲੋ ਚਲੋ ਚੱਲ ਬਸ ਕਰ।
ਗਿਆ ਦੇਖੋ ਕਿੱਦਾਂ ਲੱਗੇ। ਬਾਕੀ ਇਹ ਕੁਛ ਮਾਹੌਲ ਆ ਅੰਦਰ ਦਾ। ਬਾਕੀ ਹਜੇ ਨਵਾਂ ਫੇਰੇ ਕਰਨ ਗਏ, ਆਉਂਦੇ ਤੇ ਫਿਰ ਪਾਉਂਦੇ ਆ ਭੰਗੜਾ। ਗੋਲ ਗੱਪੇ ਖਾਂਦੇ ਆ ਦੋ ਬੰਦੇ, ਉਹ ਸਾਡੇ ਲੱਗੇ ਉੱਥੇ। ਅਮਰਤ
ਮਿਲ ਜਾਂਦਾ ਸਾਹ ਲੈ ਲਾ।
ਆ ਪੀ ਕੇ ਮੁੰਡੇ ਹੁਣ ਆ ਗਏ, ਅੰਦਰ ਆ ਕੇ ਬਹਿ ਗਏ ਆ। ਕੌਫੀਆਂ ਪੀਂਦੇ ਕੌਫੀਆਂ, ਘਰੇ ਕੋਈ ਇਹਨਾਂ ਨੂੰ ਚਾਹ ਨਹੀਂ ਪੁੱਛਦਾ। ਸਾਰਾ ਕੁਝ ਖਾ ਪੀ ਕੇ ਦੋਰੇ ਹੱਲੇ ਤੇ ਆ ਗਏ ਮੁੰਡੇ, ਟਿੱਕੀਆਂ ਹੱਲ ਹੋ ਗਏ ਆ। ਫੇਰੇ ਕਰਕੇ ਆ ਚੁੱਕੇ ਆ ਜੋ ਕੀ ਕਹਿੰਦੇ।
ਦੇਖ ਕੇ ਮੁੰਡੇ ਤੇ ਬਾਹਰ ਆ ਗਿਆ ਫੇਰ ਖਾ ਕੇ ਟਿੱਕੀਆਂ ਟੁੱਕੀਆਂ ਤੇ ਹੁਣ ਡੈਡ ਦੀ ਚੇਤੇ ਆਉਂਦੇ ਆ ਇਹਨਾਂ ਨੂੰ।
ਹਾਂਜੀ, ਤੇ ਵਿਆਹ ਤੇ ਭੰਗੜਾ ਸ਼ੰਗੜਾ ਪਾ ਕੇ ਤੇ ਖਾ ਪੀ ਕੇ ਹੁਣ ਟਾਈਮ ਹੋ ਗਿਆ ਵਾ, ਪੰਜ ਵੱਜ ਗਏ ਆ, ਘਰ ਜਾਣ ਦਾ ਟਾਈਮ ਹੋ ਗਿਆ। ਬਾਕੀ ਥੱਲੇ ਭੰਗੜਾ ਪਾਉਣ ਦੇ ਡੀਜੇ ਲੱਗੇ ਤੇ ਮੈਂ ਕਿਹਾ ਚਲੋ ਉੱਤੇ ਵਲੋਗ ਐਂਡ ਕਰ ਆਉਂਦੇ ਆ। ਬਾਕੀ ਹੁਣ ਬਸ ਵਲੋਗ ਇੱਥੇ ਐਂਡ ਕਰਦੇ ਆ। ਹੋਪ ਕਰਦੇ ਤੁਹਾਨੂੰ ਇਹ ਵਲੋਗ, ਛੋਟਾ ਜਿਹਾ ਵਲੋਗ ਹੀ ਵਿਆਹ ਦਾ, ਵਧੀਆ ਲੱਗ ਲੱਗਾ ਹੋਵੇਗਾ ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਬਾਕੀ ਮਿਲਦੇ ਆ ਨਵੇਂ ਵਲੋਗ 'ਚ, ਤੇ ਜੇ ਕੋਈ ਕਲਿੱਪ ਹੋਰ ਬਣਾਉਂਦੇ ਆ ਤੇ ਉਹ ਐਡ ਕਰ ਦਾਂਗੇ ਅੱਗੇ। ਬਾਕੀ ਮਿਲਦੇ ਆ ਨਵੇਂ ਵਲੋਗ 'ਚ। ਬਾਕੀ ਸਨਸੈਟ ਹੋਣ ਡਿਆ, ਚੈੱਕ ਕਰੋ। ਆਹ ਪੈਲੇਸ ਦੀ ਛੱਤ ਆ।
ਫੋਰ ਬਾਈ ਫੋਰ ਨਾਲੇ ਜੇਡੀ ਫੋਰ ਫੋਰ ਨੀ, ਡੁੱਬੀ ਵਿੱਚ ਕਾਲੀ ਕਾਲੀ ਖਾਦੇ ਖੋਰ ਖੋਰ ਨੀ, ਵਿੱਚ ਕਾਲੀ ਕਾਲੀ ਖਾਦੇ ਖੋਰ ਖੋਰ ਨੀ। ਲਾਲ ਲਾਲ ਰੱਖਾਂ ਤੇਰੇ ਤੇ ਸਮਾਈਲ ਨੂੰ, ਅੱਪੀ ਬੜੇ ਕਰਦੇ ਆ।
ਉਹ ਵੀ ਦੇਖਦਾ ਚਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ। ਉਹ ਮੇਰੇ ਕਾਲੇ ਅੱਖਾਂ ਦਾ ਦਿਲ ਫੜ ਗਿਆ ਹੈ, ਪਾਣੀ ਪਾਣੀ ਹੋ ਗਈ ਮੈਂ ਪਰ ਤੂੰ ਹਾਂ ਕਰਵਾਂ ਲੜ ਕੇ। ਕਹਿੰਦਾ ਕੁੜਤੀ ਤੇਰੀ ਤੇ ਮੈਨੂੰ ਲਟਕਣ ਪੱਤੇ, ਦੂਜਾ ਲਟਕਾ ਕੋਕਰਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ। ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆ ਵਿਆਹ ਤੋਂ। ਉਹ ਵੀ ਦੇਖਦਾ ਚਿਰਦਾ ਨੀ ਮੇਰੇ ਪਿੰਡ ਦੇ।
ਹਰ ਦਿਨ ਹੋਲੀ ਬਣ ਜਾਂਦਾ ਏ, ਹਰ ਰਾਤ ਦੀਵਾਲੀ ਲੱਗਦੀ ਏ। ਘੋੜਿਆਂ ਦੀ ਲੋ ਵਿੱਚ ਲੱਗਦਾ ਏ, ਜਿਵੇਂ ਪਵਨ ਪੂਰੇ ਦੀ ਵਗਦੀ ਏ। ਹਰ ਦਿਨ ਹੋਲੀ ਬਣ ਜਾਂਦਾ ਏ, ਹਰ ਰਾਤ ਦੀਵਾਲੀ ਲੱਗਦੀ ਏ। ਘੋੜਿਆਂ ਦੀ ਲੋ ਵਿੱਚ ਲੱਗਦਾ ਏ, ਜਿਵੇਂ ਪਵਨ ਪੂਰੇ ਦੀ ਵਗਦੀ ਏ। ਠੇਕੇ ਵਾਲੇ ਦਾ ਸੁਹਾਵੀ, ਠੇਕੇ ਵਾਲੇ ਦਾ ਸੁਹਾਵੀ, ਤੋਂ ਲੱਗਦਾ ਏ ਤਰ੍ਹਾਂ ਦਾ। ਦੋ ਪੈਗ ਲਾ ਕੇ, ਦੋ ਪੈਗ ਲਾ ਕੇ ਲੱਗਦਾ ਏ ਸਾਰਾ ਪਿੰਡ ਮਿੱਤਰਾਂ ਦਾ। ਦੋ ਪੈਗ ਲਾ ਕੇ, ਦੋ ਪੈਗ ਲਾ ਕੇ ਲੱਗਦਾ ਏ ਸਾਰਾ ਪਿੰਡ ਮਿੱਤਰਾਂ ਦਾ। ਦੋ ਪੈਗ ਲਾ ਕੇ।
ਲਲਕਾਰਾ ਗੁਆਂਢ ਸਾਰਾ ਲੁੱਟਦਾ ਫਿਰੇ ਉਹ ਦੇਸੀ ਜੱਟ ਨੂੰ, ਉਹ ਦੇਸੀ ਜੱਟ ਨੂੰ ਬਲੈਤੀ ਦਾਰੂ ਚੜ੍ਹ ਗਈ ਨੀ ਗਲੀਆਂ 'ਚ ਲੁੱਟਦਾ ਫਿਰੇ ਉਹ ਦੇਸੀ ਜੱਟ ਨੂੰ, ਉਹ ਦੇਸੀ ਜੱਟ ਨੂੰ ਬਲੈਤੀ ਦਾਰੂ ਚੜ੍ਹ ਗਈ ਨੀ ਗਲੀਆਂ 'ਚ ਲੁੱਟਦਾ ਫਿਰੇ।
ਦਿਲ ਕਿਸੇ ਦਾ ਨੀ ਮਾਰੇ ਤੂੰ ਫਿਕਰ ਨਾ ਕਰ ਕੁੜੀਏ ਨੀ ਪੁੱਤ ਜੱਟਾਂ ਦੇ, ਪੁੱਤ ਜੱਟਾਂ ਦੇ ਸ਼ੌਕੀਨ ਖਾਣ ਪੀਣ ਦੇ ਨੇ ਸਾਥੋਂ ਡਰ ਕੁੜੀਏ ਨੀ ਪੁੱਤ ਜੱਟਾਂ ਦੇ, ਪੁੱਤ ਜੱਟਾਂ ਦੇ ਸ਼ੌਕੀਨ ਖਾਣ ਪੀਣ ਦੇ ਨੀ।
ਜੱਟਾਂ ਦੇ ਬੁਲਾਉਂਦੇ ਬੱਕਰੇ, ਆਣ ਕੇ ਮਾਈ ਦਾ ਲਾਲ ਟੱਕਰੇ। ਜੱਟਾਂ ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਜੱਟਾਂ ਦੇ ਅੱਖੀਆਂ ਤੇ ਡੰਗਾ ਯਾਰ ਉਂਗਲਾਂ 'ਚ ਚੱਲੇ, ਸਵਾ ਸਵਾ ਲੱਖ ਉੱਤੇ ਪੈਂਦੇ ਦਾਰੂ ਚੱਲੇ। ਅੱਖੀਆਂ ਤੇ ਡੰਗਾ ਯਾਰ ਉਂਗਲਾਂ 'ਚ ਚੱਲੇ, ਸਵਾ ਸਵਾ ਲੱਖ ਉੱਤੇ ਪੈਂਦੇ ਬਾਰੂ ਚੱਲੇ।
ਖੂਨ ਦੀਆਂ ਹੋਲੀਆਂ ਕਰਦੇ ਓ ਅੱਜ ਅੱਜ ਮਾਰ ਮਾਰ ਗੋਲੀਆਂ। ਖੇਡਣਗੇ ਜੱਟ ਅੱਜ ਦੀਆਂ ਹੋਲੀਆਂ, ਕਰਦੇ ਓ ਅੱਜ ਅੱਜ ਮਾਰ ਮਾਰ ਗੋਲੀਆਂ। ਜਾਨ ਨੀ ਦੇਣੇ ਦੁੱਕੇ ਬਈ ਪੇਚਾ ਪੈਣ ਓਏ, ਓਏ ਜਾਨ ਨੀ ਦੇਣੇ ਦੁੱਕੇ ਬਈ ਪੇਚਾ ਪੈਣ ਓਏ। ਚੱਕ ਲੋ, ਚੱਕ ਲੋ, ਚੱਕ ਲੋ ਰਿਵਾਲਵਰ, ਰੱਬ ਦਾ ਵੀ ਕਬਜ਼ਾ ਲੈਣਾ ਏ। ਚੱਕ ਲੋ ਰਿਵਾਲਵਰ, ਰੱਬ ਦਾ ਵੀ ਕਬਜ਼ਾ ਲੈਣਾ ਏ।